ਸਤਿ ਸ੍ਰੀ ਅਕਾਲ ਸਾਥੀਓ, ਆਪਾਂ ਗੱਲ ਕਰਾਂਗੇ ਗਰਮੀ ਰੁੱਤ ਦੇ ਵਿੱਚ ਧਨੀਆ ਉਗਾਉਣ ਬਾਰੇ। ਧਨੀਏ ਦੀਆਂ ਪੱਤੀਆਂ ਹਰੀਆਂ ਤੇ ਖੁਸ਼ਬੂਦਾਰ ਹੁੰਦੀਆਂ। ਇਸ ਨੂੰ ਆਪਾਂ ਸਬਜ਼ੀ ਦੇ ਵਿੱਚ, ਚਟਣੀ ਲਈ ਘਰੇ ਜਾਂ ਦਹੀਂ ਦੇ ਵਿੱਚ ਤੋਂ ਇਲਾਵਾ ਹੋਰ ਕਈ ਤਰ੍ਹਾਂ ਨਾਲ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਸਾਰੇ ਹੀ ਆਪਾਂ ਇਹਨੂੰ ਪਸੰਦ ਕਰਦੇ ਹਾਂ। ਤੇ ਘਰੇਲੂ ਬਗੀਚੀ ਦੇ ਵਿੱਚ ਆਪਾਂ ਇਹਨੂੰ ਕਿਸ ਤਰ੍ਹਾਂ ਆਸਾਨੀ ਨਾਲ ਉਗਾ ਸਕਦੇ ਹਾਂ, ਉਸ ਬਾਰੇ ਆਪਾਂ ਗੱਲ ਕਰਾਂਗੇ। ਇਸ ਲਈ ਸਾਥੀਓ, ਜਿਹੜੇ ਆਪਣੇ ਚੈਨਲ 'ਤੇ ਸਾਥੀ ਨਵੇਂ ਹਨ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਇਹ ਧਨੀਆ ਹਰ ਤਰ੍ਹਾਂ ਦੀ ਜ਼ਮੀਨ ਦੇ ਵਿੱਚ ਹੋ ਜਾਂਦਾ। ਘਰ ਦੇ ਵਿੱਚ ਆਪਣੇ ਜਿਸ ਤਰ੍ਹਾਂ ਦੀ ਵੀ ਮਿੱਟੀ ਆ, ਉਸ ਤਰ੍ਹਾਂ ਦੀ ਮਿੱਟੀ ਵਿੱਚ ਹੀ ਆਪਾਂ ਧਨੀਏ ਨੂੰ ਉਗਾ ਸਕਦੇ ਹਾਂ। ਸਾਥੀਓ, ਇਸ ਨੂੰ ਉਗਾਉਣ ਲਈ ਆਪਾਂ ਰੂੜੀ ਦੀ ਖਾਦ ਤਿੰਨ ਚਾਰ ਬੱਠਲ ਲਓ ਤੇ ਛੋਟੀ ਜਿਹੀ ਕਿਆਰੀ ਦੇ ਵਿੱਚ ਆਪਾਂ ਉਹ ਬੱਠਲ ਰੂੜੀ ਦੇ ਪਾ ਕੇ ਤੇ ਗੁਡਾਈ ਕਰੋ। ਗੁਡਾਈ ਕਰਨ ਤੋਂ ਬਾਅਦ ਆਪਾਂ ਸੱਬਰ ਕੱਤੇ ਨਾਲ, ਜਿਸ ਨੂੰ ਕਿ ਆਪਾਂ ਫੌੜਾ ਕਹਿ ਦਿੰਦੇ ਹਾਂ, ਇਸ ਤਰ੍ਹਾਂ ਛੋਟੀਆਂ ਛੋਟੀਆਂ ਵੱਟਾਂ ਬਣਾ ਲਓ। ਵੱਟਾਂ ਬਣਾ ਕੇ ਵੱਟਾਂ ਦੇ ਨਾਲ ਧਨੀਏ ਦਾ ਬੀਜ ਕੇਰ ਦਿਓ। ਬੀਜ ਦੁਕਾਨਦਾਰ ਤੋਂ ਚੰਗੀ ਕੰਪਨੀ ਦਾ ਲਓ ਅਤੇ ਉਸਨੂੰ ਇਹ ਕਹਿ ਕੇ ਲਓ ਕਿ ਕਿ ਧਨੀਆ ਮਤਲਬ ਖੁਸ਼ਬੂਦਾਰ ਹੋਵੇ ਅਤੇ ਬੀਜ ਨਵਾਂ ਹੋਵੇ, ਕਿਉਂਕਿ ਪੁਰਾਣਾ ਬੀਜ ਕਈ ਵਾਰ ਹਰਾ ਨਹੀਂ ਆਉਂਦਾ। ਇਸ ਤੋਂ ਇਲਾਵਾ ਸਾਥੀਓ, ਬੀਜ ਨੂੰ ਹਲਕਾ ਤਲੀ ਦੇ ਉੱਤੇ ਮਲ ਲਵੋ ਤਾਂ ਕਿ ਬੀਜ ਦੇ ਦੋ ਟੋਟੇ ਹੋ ਜਾਣ, ਕਿਉਂਕਿ ਸਾਬਤ ਬੀਜ ਧਨੀਏ ਦਾ ਜਲਦੀ ਨਹੀਂ ਪੁੰਗਰਦਾ। ਬੀਜ ਨੂੰ ਇਸ ਤਰ੍ਹਾਂ ਵੱਟਾਂ ਦੇ ਨਾਲ ਕੇਰਨ ਤੋਂ ਬਾਅਦ ਉਸ 'ਤੇ ਥੋੜ੍ਹਾ ਥੋੜ੍ਹਾ ਹੱਥ ਨਾਲ ਆਪਾਂ ਮਿੱਟੀ ਪਾ ਦਿਆਂਗੇ। ਜ਼ਿਆਦਾ ਮਿੱਟੀ ਨਹੀਂ ਪਾਉਣੀ ਕਿਉਂਕਿ ਬੀਜ ਡੂੰਘਾ ਹੋ ਜਾਂਦਾ। ਅਤੇ ਉਸ ਤੋਂ ਬਾਅਦ ਥਾਲੀਆਂ ਦੇ ਵਿੱਚ ਪਾਣੀ ਲਗਾ ਦਿਓ ਅਤੇ ਹਫ਼ਤੇ ਦੇ ਵਿੱਚ ਹੀ ਆਪਣਾ ਪੁੰਗਰ ਆਏਗਾ ਅਤੇ ਲਗਭਗ ਪੰਤਾਲੀ ਦਿਨਾਂ ਦੇ ਵਿੱਚ ਧਨੀਆ ਪਹਿਲੀ ਕਟਾਈ ਲਈ ਤਿਆਰ ਹੋ ਜਾਂਦਾ ਹੈ। ਸਾਥੀਓ, ਧਨੀਏ ਦੀਆਂ ਆਪਾਂ ਲਗਭਗ ਚਾਰ ਕਟਾਈਆਂ ਲੈ ਸਕਦੇ ਹਾਂ। ਗਰਮੀ ਦੇ ਵਿੱਚ ਧਨੀਆ ਮਹਿੰਗਾ ਵੀ ਹੁੰਦਾ ਹੈ, ਇਸ ਲਈ ਇਸ ਨੂੰ ਘਰੇਲੂ ਬਾੜੀ ਦੇ ਵਿੱਚ ਜ਼ਰੂਰ ਲਾਓ। ਅਤੇ ਸਾਥੀਓ, ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰੋ। ਧੰਨਵਾਦ।